ਪਿਛਲੀ ਸੱਚੀ ਕਹਾਣੀ ਵੀ Gurdaspur ਤੋਂ ਸੀ ਤੇ ਇਤਫਾਕ ਨਾਲ ਆਹ ਵੀ ਉੱਥੋਂ ਹੀ ਆ। Gurdaspur ਦੇ ਪਿੰਡ ਝੰਡਾ ਲੁਬਾਣਾ ਤੇ ਪਿੰਡ ਬਲਵੰਡਾ ਨਾਲ ਤਾਲੁਕ ਰੱਖਦੀ ਇਹ ਘਟਨਾ ਹੈ। ਪਰ ਇਹ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਫੇਰ ਮੈਨੂੰ ਉਹੀ ਗੱਲ ਕਰਨੀ ਪਊ ਜੋ ਮੈਂ ਪਹਿਲਾਂ ਵੀ ਕਹਿਨੀ ਹੁੰਦੀ ਆ। ਸਫਾਈ ਕੋਈ ਨਹੀਂ ਦੇ ਰਹੀ, ਪਰ ਆਪਣਾ ਸਮਝ ਕੇ ਬਸ ਦੱਸ ਰਹੀ ਹਾਂ। ਤੇ ਇਹ ਦੱਸ ਮੈਂ ਬਹੁਤ ਘੱਟ ਲੋਕਾਂ ਨੂੰ ਰਹੀ ਹਾਂ, ਕਿਉਂਕਿ ਵਾਹਿਗੁਰੂ ਜੀ ਦੀ ਮਿਹਰ ਨਾਲ ਪਿਆਰ ਤੇ ਆਸ਼ੀਰਵਾਦ ਦੇਣ ਵਾਲੇ ਬਹੁਤ ਨੇ ਤੇ ਲੱਤਾਂ ਖਿੱਚਣ ਵਾਲੇ ਬਹੁਤ ਘੱਟ। ਕ੍ਰਿਟਿਸਿਜ਼ਮ ਵੀ ਜ਼ਰੂਰੀ ਹੁੰਦਾ, ਪਰ ਜੋ ਹੈਲਥੀ ਹੋਵੇ ਤਾਂ। ਫੇਰ ਉਹੀ ਕਮੈਂਟ, ਆਹ ਮੈਡਮ ਨੂੰ ਹੋਰ ਕੁਝ ਨਹੀਂ ਦਿਸਦਾ, ਬਸ ਹਵਸ ਵਾਲੀਆਂ ਕਹਾਣੀਆਂ ਹੀ ਨਜ਼ਰ ਆਉਂਦੀਆਂ ਨੇ। ਰਿਲੇਸ਼ਨਸ਼ਿਪਸ 'ਚ ਜੇ ਵਫਾ ਤੇ ਵਿਸ਼ਵਾਸ ਨਾ ਹੋਵੇ ਨਾ ਜੀ, ਇਨਸਾਨ ਦਾ ਜ਼ਿੰਦਗੀ 'ਚ ਅੱਗੇ ਵਧਣਾ ਔਖਾ ਹੋ ਜਾਂਦਾ ਹੈ। ਜੇ ਗੰਦੇ ਰਿਸ਼ਤਿਆਂ ਦਾ ਅੰਜਾਮ ਵੇਖ ਕੇ ਕੁਝ ਅਵੇਅਰਨੈਸ ਬਾਹਰ ਜਾ ਰਹੀ ਆ, ਤਾਂ ਮੇਰਾ ਮਕਸਦ ਪੂਰਾ ਜੀ। ਬਹੁਤ ਸਾਰੀਆਂ ਸਟੋਰੀਜ਼ ਇਸ ਚੈਨਲ ਤੇ ਧੀਆਂ ਦੇ ਹੱਕ ਦੀਆਂ ਨੇ, ਦਾਜ ਦੇ ਵਿਰੁੱਧ ਨੇ, ਮੁੰਡਿਆਂ ਨਾਲ ਹੋਈਆਂ ਵਧੀਕੀਆਂ ਤੇ ਨੇ, ਉਹ ਵੀ ਤੁਸੀਂ ਵੇਖ ਸਕਦੇ ਹੋ। ਤੇ ਜਦੋਂ ਮੈਨੂੰ ਲੱਗੂ ਕਿ ਇਦਾਂ ਦਾ ਕੁਝ ਹੈ ਕਿ ਜਿਸ ਤੇ ਕੋਈ ਕਹਾਣੀ ਰਿਸ਼ਤੇ ਸੁਧਾਰਨ ਬਾਰੇ ਕੋਈ ਵਧੀਆ ਸੁਨੇਹਾ ਦੇ ਸਕਦੀ ਹੈ, ਯਕੀਨ ਮੰਨੋ ਮੈਂ ਉਸ ਕਹਾਣੀ ਨੂੰ ਛੱਡੂੰਗੀ ਨਹੀਂ, ਪੂਰੀ ਰਿਸਰਚ ਨਾਲ ਤੁਹਾਡੇ ਸਾਹਮਣੇ ਲੈ ਕੇ ਆਉਂਗੀ। ਵਾਸਨਾ ਮੇਰਾ ਫੇਵਰਿਟ ਸਬਜੈਕਟ ਨਹੀਂ, ਪਰ ਰਿਸ਼ਤਿਆਂ ਦੀ ਨੀਅਤ, ਨਿਮਰਤਾ, ਵਫਾਦਾਰੀ ਤੇ ਉਮਰ, ਇਹ ਗੱਲ ਮੈਨੂੰ ਕਰਨ 'ਚ ਕਦੀ ਪਰਹੇਜ਼ ਨਹੀਂ ਹੁੰਦਾ। ਕੋਈ ਝੂਠ ਤੇ ਘਰ ਨਾ ਬਣਾਏ, ਘਰ ਤੋੜ ਕੇ ਘਰ ਨਾ ਵਸਾਏ, ਮਾਰ ਕੇ ਘਰ ਨਾ ਸਜਾਏ। ਬਸ ਇਸੇ ਕਰਕੇ ਤੁਹਾਨੂੰ ਉਹ ਦੱਸਦੀ ਆਂ ਜੋ ਜਾਣਨਾ ਜ਼ਰੂਰੀ ਹੈ। ਬਾਕੀ ਜਿਹਨੂੰ ਲੱਗਦਾ ਹੈ ਕਿ ਇਸ 'ਚ ਕੁਝ ਗਲਤ ਆ, ਅਨਸਬਸਕ੍ਰਾਈਬ ਕਰਨਾ ਕਿਹੜਾ ਔਖਾ, ਮਿੰਟ ਲੱਗਦਾ। ਪਰ ਤੁਸੀਂ ਸਾਰੇ ਬੜੇ ਪਿਆਰੇ ਹੋ, ਮੈਨੂੰ ਪਤਾ ਕਿ ਸ਼ਿਕਾਇਤਾਂ 'ਚ ਵੀ ਕਿਤੇ ਕੁਝ ਭਲਾ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। Gurdaspur ਦੀ 45 ਸਾਲਾ ਰੁਪਿੰਦਰਜੀਤ ਕੌਰ ਦੇ ਦੋ ਪੁੱਤ ਹੁੰਦੇ ਆ, ਰਣਦੀਪ ਸਿੰਘ ਤੇ ਸੁਖਦੀਪ ਸਿੰਘ। 26 ਸਾਲਾ ਰਣਦੀਪ ਸਿੰਘ ਦਾ ਵਿਆਹ ਹੋ ਚੁੱਕਾ ਹੁੰਦਾ ਹੈ, ਪਰ ਉਸ ਦੀ ਵਾਈਫ ਵਿਦੇਸ਼ 'ਚ ਹੁੰਦੀ ਹੈ, ਕੈਨੇਡਾ। ਉਹਨੇ ਵੀ ਕੁਝ ਵਕਤ ਤੱਕ ਉਸ ਕੋਲ ਜਾਣਾ ਹੁੰਦਾ ਹੈ। ਕੋਵਿਡ 'ਚ ਬੜੀਆਂ ਫਾਈਲਜ਼ ਹੋਲਡ ਕੀਤੀਆਂ ਗਈਆਂ ਸਨ ਤੇ ਇਹ ਵੀ ਉਹੀ ਦੌਰ ਸੀ। ਮਾਮਲਾ 2021 ਦਾ ਜੇ। ਇਸ ਦਾ ਨਿੱਕਾ ਮੁੰਡਾ ਸੁਖਦੀਪ ਸਿੰਘ ਫੌਜ 'ਚ ਹੁੰਦਾ ਹੈ ਤੇ ਉਹਦੀ ਤੈਨਾਤਗੀ ਵੱਖ-ਵੱਖ ਥਾਵਾਂ ਤੇ ਹੁੰਦੀ ਰਹਿੰਦੀ ਹੈ। ਘਰ ਵਾਲਾ ਕੁਲਵੰਤ ਸਿੰਘ ਰੁਪਿੰਦਰਜੀਤ ਕੌਰ ਦਾ ਫੌਜ ਤੋਂ ਅਰਲੀ ਰਿਟਾਇਰਮੈਂਟ ਲੈ ਚੁੱਕਾ ਸੀ ਤੇ ਕਿਸੇ ਹੋਰ ਸ਼ਹਿਰ 'ਚ ਹੁਣ ਨੌਕਰੀ ਕਰਦਾ ਸੀ। ਹੁਣ ਘਰ 'ਚ ਰਣਦੀਪ ਸਿੰਘ ਦਾ ਨਾ ਤਾਂ ਭਰਾ ਸੀ ਤੇ ਨਾ ਹੀ ਪਿਓ। ਉਹ ਮਾਂ ਨਾਲ ਵੀ ਕਿੰਨੀਆਂ ਗੱਲਾਂ ਕਰਦਾ ਤੇ ਅਜੇ ਉਹਨੂੰ ਇਹ ਵੀ ਨਹੀਂ ਪਤਾ ਸੀ ਕਿ ਬਾਹਰ ਜਾਣ ਨੂੰ ਕਿੰਨਾ ਕੁ ਟਾਈਮ ਲੱਗ ਜਾਣਾ, ਕਿਉਂਕਿ ਤੁਹਾਨੂੰ ਪਤਾ ਆ ਕਿ ਹੁਣ ਪਹਿਲਾਂ ਨਾਲੋਂ ਪ੍ਰੋਸੀਜਰਸ ਵੀ ਸਟ੍ਰਿਕਟ ਨੇ। ਸੋ ਉਹ ਸੋਚਦਾ ਆ ਕਿ ਮੈਂ ਕਿਉਂ ਨਾ ਕਿਤੇ ਨੌਕਰੀ ਲੱਗ ਜਾਵਾਂ, ਪੈਸਾ ਜੁੜ ਜੂ ਥੋੜਾ, ਬਾਹਰ ਜਾਣ ਲੱਗਿਆਂ ਕੰਮ ਆਊ, ਨਾਲ ਮੇਰਾ ਟਾਈਮ ਵੀ ਪਾਸ ਹੋ ਜੂ, ਕਿਉਂਕਿ ਘਰ ਇਕੱਲੇ ਬੈਠ ਕੇ ਜੀ ਨਹੀਂ ਲੱਗਦਾ। ਮਾਂ ਰੁਪਿੰਦਰਜੀਤ ਕੌਰ ਵੀ ਉਸ ਦੀ ਗੱਲ ਨੂੰ ਸਿਆਣੀ ਦੱਸਦੀ ਹੈ ਕਿ ਆਹ ਗੱਲ ਠੀਕ ਆ, ਚਾਰ ਪੈਸੇ ਜੋੜੇਂਗਾ ਤਾਂ ਤੇਰੇ ਹੀ ਕੰਮ ਆਉਣਗੇ। ਸੋ ਇਹਨੂੰ ਨੌਕਰੀ ਮਿਲ ਵੀ ਜਾਂਦੀ ਹੈ ਕੋਲ ਦੇ ਪਿੰਡ ਪੈਟਰੋਲ ਪੰਪ 'ਚ। ਰੁਪਿੰਦਰਜੀਤ ਕੌਰ ਦਾ ਘਰ ਵਾਲਾ ਵੀ ਬਾਹਰ, ਪੁੱਤ ਵੀ ਬਾਹਰ ਤੇ ਦੂਜਾ ਪੁੱਤ ਵੀ ਵਿਦੇਸ਼ ਜਾਣ ਵਾਲਾ ਹੁੰਦਾ।
ਉਸ ਨੂੰ ਇਕੱਲਾਪਨ ਖਾਣ ਨੂੰ ਦੌੜਦਾ ਹੈ। ਵੈਸੇ ਤਾਂ ਉਮਰ ਰੁਪਿੰਦਰਜੀਤ ਕੌਰ ਦੀ ਕੋਈ ਜ਼ਿਆਦਾ ਨਹੀਂ ਹੁੰਦੀ, 45 ਹੁੰਦੀ ਹੈ, ਪਰ ਫਿਰ ਵੀ ਉਹਨੇ ਕੋਈ ਕੰਮ ਕਰਨ ਬਾਰੇ ਕਦੀ ਸੋਚਿਆ ਨਹੀਂ ਹੁੰਦਾ। ਉਹ ਘਰ ਹੀ ਰਹਿੰਦੀ ਹੁੰਦੀ ਹੈ। ਬਸ ਹੁਣ ਤਾਂ ਰੁਪਿੰਦਰਜੀਤ ਕੌਰ ਨੂੰ ਪੁੱਤ ਰਣਦੀਪ ਸਿੰਘ ਦਾ ਇੰਤਜ਼ਾਰ ਹੁੰਦਾ ਹੈ ਕਿ ਉਹ ਘਰ ਆਏ ਤੇ ਰੋਟੀ ਤੇ ਦੋ ਗੱਲਾਂ ਹੋ ਸਕਣ। ਟਾਈਮ ਇਦਾਂ ਹੀ ਲੰਘਦਾ ਜਾਂਦਾ ਹੈ। ਇੱਕ ਦਿਨ ਸ਼ਾਮਾਂ ਪੈ ਜਾਂਦੀਆਂ, ਪਰ ਰਣਦੀਪ ਸਿੰਘ ਘਰੇ ਨਹੀਂ ਆਉਂਦਾ। ਮਾਂ ਇੰਤਜ਼ਾਰ ਕਰਦੀ ਆ, ਪਰ ਉਹ ਨਹੀਂ ਆਉਂਦਾ। ਪੈਟਰੋਲ ਪੰਪ ਫੋਨ ਕਰਕੇ ਪੁੱਛਿਆ ਜਾਂਦਾ ਜਿੱਥੇ ਉਹ ਕੰਮ ਕਰਦਾ ਹੁੰਦਾ ਹੈ, ਤਾਂ ਉਹ ਕਹਿੰਦੇ ਵੀ ਇੱਥੋਂ ਤਾਂ ਕਦੋਂ ਦਾ ਚਲਾ ਗਿਆ। ਹੁਣ ਮਾਂ ਰੁਪਿੰਦਰਜੀਤ ਕੌਰ ਬਾਹਲੀ ਪਰੇਸ਼ਾਨ ਹੋ ਜਾਂਦੀ ਹੈ। ਰਾਤ ਪੂਰੀ ਲੰਘ ਜਾਂਦੀ ਹੈ, ਪਰ ਰਣਦੀਪ ਸਿੰਘ ਦਾ ਕੁਝ ਪਤਾ ਨਹੀਂ ਲੱਗਦਾ। ਮਾਂ ਰੁਪਿੰਦਰਜੀਤ ਕੌਰ ਹੁਣ ਗੁਆਂਢੀਆਂ ਦੀ ਮਦਦ ਲੈਂਦੀ ਹੈ। ਉਹਨਾਂ ਨੂੰ ਦੱਸਦੀ ਆ ਕਿ ਉਸ ਦਾ ਮੁੰਡਾ ਮਿਲ ਨਹੀਂ ਰਿਹਾ। ਘਬਰਾ ਕੇ ਉਹ ਆਪਣੇ ਘਰ ਵਾਲੇ ਨੂੰ ਵੀ ਫੋਨ ਕਰਦੀ ਆ। ਗੁਆਂਢੀ ਚੱਲ ਪੈਂਦੇ ਆ ਰਣਦੀਪ ਸਿੰਘ ਨੂੰ ਲੱਭਣ। ਹਰ ਕਿਸੇ ਪੋਸੀਬਲ ਜਗ੍ਹਾ ਤੇ ਉਹਨੂੰ ਲੱਭਿਆ ਜਾਂਦਾ ਹੈ, ਪਰ ਕਿਤੋਂ ਕੁਝ ਪਤਾ ਨਹੀਂ ਲੱਗਦਾ। ਹਾਰ ਕੇ ਆਪਸ 'ਚ ਸਲਾਹ ਕਰਕੇ ਇਹ ਪੁਲਿਸ ਸਟੇਸ਼ਨ ਜਾਂਦੇ ਨੇ ਤੇ ਮੁੰਡੇ ਦੀ ਮਿਸਿੰਗ ਰਿਪੋਰਟ ਫਾਈਲ ਕਰਾਉਂਦੇ ਨੇ। ਮਾਂ ਰੁਪਿੰਦਰਜੀਤ ਕੌਰ ਮਰਨ ਵਰਗੀ ਹੋਈ ਜਾਂਦੀ ਹੈ, ਉਹਨੂੰ ਸਾਹ ਹੀ ਨਹੀਂ ਆ ਰਿਹਾ ਹੁੰਦਾ। ਪਰ ਫਿਰ ਪੁਲਿਸ ਨੂੰ Gurdaspur ਦੇ ਬਲਵੰਡਾ ਪਿੰਡ ਤੋਂ ਇੱਕ ਬਾਡੀ ਮਿਲਦੀ ਹੈ। ਬਾਡੀ ਡਰੇਨ ਚੋਂ ਮਿਲਦੀ ਹੈ। ਪਿੰਡ ਝੰਡਾ ਲੁਬਾਣਾ ਦੇ ਨਿਵਾਸੀ ਤਰਲੋਚਨ ਸਿੰਘ ਪੁਲਿਸ ਨੂੰ ਸੂਚਿਤ ਕਰਦੇ ਨੇ ਕਿ ਉਹਨਾਂ ਦੇ ਖੇਤਾਂ ਦੇ ਕੋਲੋਂ ਗੁਜ਼ਰਦੀ ਛੋਟੀ ਡਰੇਨ ਪੁਲੀ ਦੇ ਥੱਲਿਓਂ ਇੱਕ ਅੱਧੀ ਜਲੀ ਲਾਸ਼ ਮਿਲੀ ਹੈ, ਜਿਸ ਤੇ ਤਤਕਾਲ ਕਾਰਵਾਈ ਕਰਦਿਆਂ ਹੋਇਆਂ SSP doctor Nanak Singh, DSP D Rajesh Kakkar ਦੀ ਨਿਗਰਾਨੀ ਵਿੱਚ ਮੁੱਖ ਥਾਣਾ ਪ੍ਰਭਾਰੀ ਕਾਹਨੂੰਵਾਨ ਅਤੇ ਭੈਣੀ ਮੀਆਂ ਖਾਂ ਅਤੇ CIA staff ਸਣੇ ਇੱਕ ਟੀਮ ਦਾ ਗਠਨ ਕਰ ਦਿੱਤਾ ਜਾਂਦਾ ਹੈ। ਅਪਰ ਬਾਡੀ ਤਾਂ ਪੂਰੀ ਤਰ੍ਹਾਂ ਸੜ ਚੁੱਕੀ ਹੁੰਦੀ ਹੈ। ਸੋ ਸ਼ਨਾਖਤ ਲਈ ਜਦੋਂ ਆਸ-ਪਾਸ ਦੇ ਲੋਕਾਂ ਨੂੰ ਬੁਲਾਇਆ ਜਾਂਦਾ ਹੈ ਤਾਂ ਕਿਸੇ ਨੂੰ ਸਮਝ ਹੀ ਨਹੀਂ ਆਉਂਦੀ ਕਿ ਇਹ ਹੈ ਕੌਣ। ਹਾਂ, ਲੱਗ ਇਹ ਮੁੰਡਾ ਖੁੰਡਾ ਹੀ ਰਿਹਾ ਹੁੰਦਾ ਹੈ, ਜਵਾਨ ਲੱਗ ਰਿਹਾ ਹੁੰਦਾ ਹੈ। ਪੁਲਿਸ ਅਜੇ ਰਣਦੀਪ ਸਿੰਘ ਨੂੰ ਵੀ ਲੱਭ ਰਹੀ ਹੁੰਦੀ ਹੈ। ਫਿਰ ਇੱਕੋ ਦਮ ਮਾਈਂਡ 'ਚ ਸਟ੍ਰਾਈਕ ਕਰਦਾ ਹੈ ਕਿ ਰਣਦੀਪ ਸਿੰਘ ਦੀ ਉਮਰ ਵੀ ਤਾਂ 25-26 ਸਾਲ ਹੀ ਹੈ। ਉਹ ਉਸ ਦੀ ਮਾਂ ਰੁਪਿੰਦਰਜੀਤ ਕੌਰ ਦੇ ਘਰ ਹੀ ਇਸ ਬਾਡੀ ਨੂੰ ਲੈ ਜਾਂਦੇ ਨੇ, ਪਰ ਉਹ ਕਹਿੰਦੀ ਆ ਵੀ ਨਹੀਂ, ਇਹ ਮੇਰਾ ਪੁੱਤ ਨਹੀਂ। ਪੁਲਿਸ ਕਹਿੰਦੀ ਆ ਕਿ ਚੰਗੀ ਤਰ੍ਹਾਂ ਵੇਖ ਲਓ। ਉਹ ਕਹਿੰਦੀ ਆ ਕਿ ਮਾਂ ਧੋਖਾ ਕਿੱਦਾਂ ਖਾਊ, ਆ ਮੇਰਾ ਮੁੰਡਾ ਬਿਲਕੁਲ ਨਹੀਂ। ਹੁਣ ਪੁਲਿਸ ਕੋਲ ਦੋ ਕੰਮ ਹੁੰਦੇ ਆ ਫਿਲਹਾਲ। ਇੱਕ ਤਾਂ ਪਤਾ ਕਰਨਾ ਹੁੰਦਾ ਹੈ ਕਿ ਰਣਦੀਪ ਸਿੰਘ ਕਿੱਥੇ ਆ ਤੇ ਦੂਜਾ ਕਿ ਇਹ ਬਾਡੀ ਕਿਸ ਦੀ ਆ। ਪੋਸਟਮਾਰਟਮ ਰਿਪੋਰਟ ਜਦੋਂ ਆਉਂਦੀ ਆ ਬਾਡੀ ਦੀ, ਤਾਂ ਪਤਾ ਲੱਗਦਾ ਹੈ ਕਿ ਪਹਿਲਾਂ ਇਸ ਨੌਜਵਾਨ ਨੂੰ ਨਸ਼ੀਲੀ ਦਵਾਈ ਦਿੱਤੀ ਗਈ ਆ ਕੋਈ, ਫਿਰ ਇਸ ਨੂੰ ਖਤਮ ਕਰਨ ਲਈ ਹਥੌੜੀ ਤੇ ਚਾਕੂ ਵਰਗੇ ਔਜ਼ਾਰਾਂ ਦੀ ਵਰਤੋਂ ਕੀਤੇ ਹੋਣ ਦੀ ਗੱਲ ਵੀ ਅੱਗੇ ਆਉਂਦੀ ਹੈ ਤੇ ਫਿਰ ਇਸ ਨੂੰ ਸਾੜਿਆ ਗਿਆ ਹੁੰਦਾ ਹੈ। ਯਾਨੀ ਇਹ ਇੱਕ ਪਲੈਨਡ ਕਾਰਾ ਹੁੰਦਾ ਹੈ। ਇੱਕ ਵੀਡੀਓ ਰੈਫਰੈਂਸ ਥਾਣੀ ਦੱਸ ਰਹੀ ਹਾਂ ਕਿ ਇੱਕ ਹੋਰ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਇਸ ਬਾਡੀ ਦੀ ਲੱਤ 'ਚ ਇੱਕ ਰੌਡ ਪਈ ਹੁੰਦੀ ਹੈ। ਪੁਲਿਸ ਹੁਣ ਆਸ-ਪਾਸ ਪੁੱਛਗਿੱਛ ਕਰਦੀ, ਇਸ ਤੋਂ ਪਹਿਲਾਂ ਉਹ ਇੱਕ ਵਾਰ ਫਿਰ ਕਨਫਰਮ ਕਰਨਾ ਚਾਹੁੰਦੀ ਹੁੰਦੀ ਆ ਕਿ ਇਹ ਬਾਡੀ ਰਣਦੀਪ ਸਿੰਘ ਦੀ ਨਹੀਂ ਹੈ।
ਉਹ ਆਸ-ਪਾਸ ਕੁਐਸਚਨਿੰਗ ਕਰਦੀ ਆ ਕਿ ਕਦੀ ਰਣਦੀਪ ਨਾਲ ਕੋਈ ਹਾਦਸਾ ਵਾਪਰਿਆ ਹੋਵੇ ਤੇ ਉਸ ਦੀ ਲੱਤ 'ਚ ਰੌਡ ਪਈ ਹੋਵੇ। ਲੋਕ ਹਾਮੀ ਭਰਦੇ ਨੇ ਕਿ ਹਾਂਜੀ, ਇਦਾਂ ਹੋਇਆ ਸੀ, ਰੌਡ ਸੀ ਉਸ ਦੀ ਲੱਤ 'ਚ। ਸੋ ਪੁਲਿਸ ਵਾਸਤੇ ਇਹ ਬਹੁਤ ਵੱਡੀ ਲੀਡ ਹੁੰਦੀ ਹੈ। ਆਲਮੋਸਟ ਸਾਬਤ ਹੋ ਜਾਂਦਾ ਹੈ ਕਿ ਇਹ ਬਾਡੀ ਰਣਦੀਪ ਸਿੰਘ ਦੀ ਹੈ, ਪਰ ਕੁਐਸਚਨ ਇਹ ਕਿ ਮਾਂ ਤਾਂ ਪਛਾਣ ਸਕਦੀ ਸੀ ਬਾਡੀ ਨੂੰ, ਉਹ ਕਿਉਂ ਮੁੱਕਰੀ? ਕੀ ਉਹ ਸੱਚੀ ਨਹੀਂ ਪਛਾਣ ਪਾਈ ਕਿਉਂਕਿ ਬਾਡੀ ਪਛਾਣਨ ਲਾਇਕ ਸੀ ਹੀ ਨਹੀਂ, ਉਸ ਦੀ ਹਾਲਤ ਬਹੁਤ ਬੁਰੀ ਸੀ, ਜਾਂ ਇੱਕ ਮਾਂ ਦਾ ਦਿਲ ਇਹ ਮੰਨਣ ਨੂੰ ਤਿਆਰ ਹੀ ਨਹੀਂ ਸੀ ਕਿ ਉਸ ਦਾ ਪੁੱਤ ਨਹੀਂ ਰਿਹਾ, ਜਾਂ ਫਿਰ ਉਹ ਝੂਠ ਬੋਲ ਰਹੀ ਸੀ? ਤੇ ਜੇ ਉਹ ਝੂਠ ਬੋਲ ਰਹੀ ਸੀ ਤਾਂ ਕਿਉਂ? ਪੁਲਿਸ ਹੁਣ ਰੁਪਿੰਦਰਜੀਤ ਕੌਰ ਨੂੰ ਥਾਣੇ ਬੁਲਾਉਂਦੀ ਹੈ। ਉਹ ਪੁੱਛਗਿੱਛ ਕਰਦੀ ਹੈ। ਰੁਪਿੰਦਰਜੀਤ ਕੌਰ ਦੇ ਬਿਹੇਵੀਅਰ ਤੋਂ ਪੁਲਿਸ ਨੂੰ ਕੁਝ ਕੁਝ ਸ਼ੱਕ ਹੁੰਦਾ ਹੈ ਕਿ ਇਹ ਝੂਠ ਬੋਲ ਰਹੀ ਹੋ ਸਕਦੀ ਹੈ। ਉਹ ਥੋੜੀ ਸਖਤੀ ਕਰਦੇ ਨੇ। ਹੁਣ ਰੁਪਿੰਦਰਜੀਤ ਕੌਰ ਕੋਈ ਪੇਸ਼ੇਵਰ ਕ੍ਰਿਮੀਨਲ ਤਾਂ ਹੁੰਦੀ ਵੀ ਨਹੀਂ, ਨਾ ਹੀ ਥਾਣਿਆਂ 'ਚ ਆਉਣਾ ਜਾਣਾ ਹੁੰਦਾ ਹੈ ਕਦੀ ਉਸ ਦਾ। ਡਿਫੈਂਸ ਨਾਲ ਤਾਲੁਕ ਰੱਖਦੀ ਫੈਮਿਲੀ ਤੋਂ ਹੁੰਦੀ ਆ ਉਹ। ਸੋ ਉਹ ਪੁਲਿਸ ਦੀ ਸਖਤੀ ਅੱਗੇ ਜ਼ਿਆਦਾ ਟਿਕ ਨਹੀਂ ਪਾਉਂਦੀ ਤੇ ਫਿਰ ਉਹ ਇੱਕ ਕਹਾਣੀ ਸੁਣਾਉਂਦੀ ਹੈ। ਜਦੋਂ ਮੈਂ ਇਸ story ਤੇ ਰਿਸਰਚ ਕਰ ਰਹੀ ਸੀ ਨਾ ਜੀ, ਤਾਂ ਯਕੀਨ ਮੰਨੋ ਮੇਰੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਗਈ ਸੀ। ਮਾਂ ਰੁਪਿੰਦਰਜੀਤ ਕੌਰ, ਨਹੀਂ, ਹੁਣ ਮਾਂ ਹਟਾ ਦਿੰਨੀ ਆ ਮੈਂ ਨਾਮ ਅੱਗੋਂ। ਰੁਪਿੰਦਰਜੀਤ ਕੌਰ ਪੁਲਿਸ ਨੂੰ ਦੱਸਦੀ ਆ ਕਿ ਉਹ ਘਰੇ ਇਕੱਲੀ ਹੀ ਹੁੰਦੀ ਸੀ ਤੇ ਇਕੱਲੇ ਰਹਿਣਾ ਉਹਨੂੰ ਖਾ ਰਿਹਾ ਸੀ। ਉਹਨੇ ਸੋਚਿਆ ਸੀ ਕਿ ਉਸ ਦਾ ਘਰ ਵਾਲਾ ਰਿਟਾਇਰਮੈਂਟ ਤੋਂ ਬਾਅਦ ਘਰ ਰਹੂ, ਪਰ ਉਹ ਫਿਰ ਦੂਰ ਚਲਾ ਗਿਆ। ਮੁੰਡਾ ਵੀ ਫੌਜ 'ਚ ਹੈ, ਰਣਦੀਪ ਸਿੰਘ ਵੀ ਬਸ ਵਿਦੇਸ਼ ਜਾਣ ਹੀ ਵਾਲਾ ਸੀ। ਮੇਰੇ ਕੋਲ ਕੋਈ ਨਹੀਂ ਸੀ ਗੱਲ ਕਰਨ ਨੂੰ ਵੀ। ਇਸੇ ਦਰਮਿਆਨ ਇਸ ਦੀ ਮੁਲਾਕਾਤ ਚੱਕ ਸ਼ਰੀਫ ਦੇ ਸੁਖਵਿੰਦਰ ਸਿੰਘ ਉਰਫ ਸੁੱਖੇ ਨਾਲ ਹੁੰਦੀ ਹੈ ਤੇ ਇਹਨਾਂ ਦੀ ਇਸ ਮੁਲਾਕਾਤ ਨੂੰ ਨਾਜਾਇਜ਼ ਸੰਬੰਧਾਂ ਵਿੱਚ ਬਦਲਦਿਆਂ ਵਕਤ ਨਹੀਂ ਲੱਗਦਾ, ਕਿਉਂਕਿ ਇਹ ਅਕਸਰ ਘਰ 'ਚ ਇਕੱਲੀ ਹੁੰਦੀ ਆ ਤੇ ਸੁੱਖਾ ਈਜ਼ੀਲੀ ਘਰ ਆਉਂਦਾ ਜਾਂਦਾ ਰਹਿੰਦਾ ਹੈ ਬਿਨਾਂ ਕਿਸੇ ਰੋਕ ਟੋਕ ਦੇ। 6 ਮਹੀਨੇ ਤੋਂ ਹੁਣ ਇਹ ਰਿਲੇਸ਼ਨਸ਼ਿਪ 'ਚ ਹੁੰਦੇ ਨੇ, ਜਿਸ ਦੀ ਭਣਕ ਮੁੰਡੇ ਰਣਦੀਪ ਸਿੰਘ ਨੂੰ ਲੱਗ ਜਾਂਦੀ ਹੈ। ਉਹ ਬਥੇਰਾ ਇਤਰਾਜ਼ ਕਰਦਾ ਹੈ, ਲੜਦਾ ਹੈ, ਝਗੜਦਾ ਹੈ, ਪਰ ਰੁਪਿੰਦਰਜੀਤ ਕੌਰ ਉਸ ਦੀ ਗੱਲ ਨਹੀਂ ਮੰਨਦੀ। ਇੱਕ ਵੀਡੀਓ ਰੈਫਰੈਂਸ ਮੁਤਾਬਕ ਇੱਕ ਦਿਨ ਉਹ ਆਪਣੀ ਮਾਂ ਤੇ ਸੁੱਖੇ ਨੂੰ ਇਤਰਾਜ਼ਯੋਗ ਹਾਲਤ 'ਚ ਵੇਖ ਲੈਂਦਾ ਹੈ। ਉਸ ਤੋਂ ਬਾਅਦ ਮਾਮਲਾ ਭਖ ਜਿਹਾ ਜਾਂਦਾ, ਲੜਾਈ ਵੱਧ ਜਾਂਦੀ ਹੈ। ਹੁਣ ਰੁਪਿੰਦਰਜੀਤ ਨੂੰ ਲੱਗਦਾ ਹੈ ਕਿ ਇਸ ਦਾ ਜਿਉਂਦੇ ਰਹਿਣਾ ਸਾਡੇ ਰਿਸ਼ਤੇ ਵਾਸਤੇ ਸਹੀ ਨਹੀਂ। ਐਸਐਸਪੀ ਡਾਕਟਰ ਨਾਨਕ ਸਿੰਘ ਨੇ ਇਸ ਸੰਬੰਧੀ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਸੀ ਕਿ ਅਣਜਾਣ ਬਾਡੀ ਦੀ ਪਛਾਣ 26 ਸਾਲਾ ਰਣਦੀਪ ਸਿੰਘ ਉਰਫ ਬੌਬੀ ਨਿਵਾਸੀ ਬਲਵੰਡਾ ਦੇ ਰੂਪ ਵਿੱਚ ਹੋਈ ਹੈ। ਰੁਪਿੰਦਰ ਕੌਰ ਨੇ ਹੀ ਸੁਖਵਿੰਦਰ ਸਿੰਘ ਅਤੇ ਉਸ ਦੇ ਦੋਸਤ ਗੁਰਜੀਤ ਸਿੰਘ ਦੇ ਨਾਲ ਮਿਲ ਕੇ ਰਣਦੀਪ ਸਿੰਘ ਦਾ ਕਤਲ ਕੀਤਾ ਹੈ। ਹੱਤਿਆ ਕਰਨ ਤੋਂ ਪਹਿਲਾਂ ਰਣਦੀਪ ਸਿੰਘ ਜਿਸ ਦਿਨ 22 ਮਈ 2021 ਨੂੰ ਘਰ ਆਇਆ, ਮਾਂ ਨੇ ਪੁੱਤ ਨੂੰ ਲਾਡ ਨਾਲ ਖਾਣਾ ਖਵਾਇਆ ਤੇ ਉਸ 'ਚ ਨੀਂਦ ਦੀਆਂ ਗੋਲੀਆਂ ਵੀ ਮਿਲਾ ਦਿੱਤੀਆਂ।
ਨਸ਼ੇ ਦੀ ਹਾਲਤ ਵਿੱਚ ਆਰੋਪੀਆਂ ਨੇ ਬੇਰਹਿਮੀ ਨਾਲ ਰਣਦੀਪ ਸਿੰਘ ਦੇ ਸਿਰ ਤੇ ਹਥੌੜੀ ਤੇ ਤੇਜ਼ ਚਾਕੂ ਨਾਲ ਵਾਰ ਕਰਕੇ ਉਸ ਦੀ ਹੱਤਿਆ ਕਰ ਦਿੱਤੀ। ਕਤਲ ਨੂੰ ਲੁਕਾਉਣ ਦੇ ਲਈ ਤਿੰਨਾਂ ਆਰੋਪੀਆਂ ਨੇ ਮਿਲ ਕੇ ਮ੍ਰਿਤਕ ਦੇਹ ਨੂੰ ਪਿੰਡ ਦੇ ਖੇਤਾਂ ਦੇ ਕੋਲੋਂ ਨਿਕਲਣ ਵਾਲੀ ਡਰੇਨ ਵਿੱਚ ਸੁੱਟ ਕੇ ਸਾੜ ਦਿੱਤਾ। ਹੁਣ ਪਲਾਨਿੰਗ ਤਾਂ ਪਹਿਲਾਂ ਹੀ ਹੁੰਦੀ ਹੈ ਨਾ ਕਿ ਪੁਲਿਸ ਨੂੰ ਲਾਸ਼ ਤਾਂ ਮਿਲੂ ਹੀ ਮਿਲੂ, ਪਰ ਇੱਥੇ ਰੁਪਿੰਦਰ ਕੌਰ ਦਾ ਕੰਮ ਹੋਊ ਮੁੱਕਰਨਾ ਕਿ ਨਾ ਜੀ, ਇਹ ਮੇਰਾ ਪੁੱਤ ਨਹੀਂ, ਕਿਉਂਕਿ ਜੇ ਮਾਂ ਹੀ ਕਹਿ ਦੂ ਕਿ ਆਹ ਮੇਰਾ ਪੁੱਤ ਨਹੀਂ, ਤਾਂ ਫਿਰ ਪੁਲਿਸ ਅੱਗੇ ਸ਼ਨਾਖਤ ਕਰਾਉਣ ਤੋਂ ਤਾਂ ਰਹੀ, ਉਹ ਬਾਡੀ ਅਨਆਇਡੈਂਟੀਫਾਈਡ ਹੀ ਰਹੂ ਤੇ ਇਹ ਬਚ ਜਾਣਗੇ। ਪਰ ਪੁਲਿਸ ਨੇ ਬਾਡੀ ਮਿਲਣ ਦੇ 24 ਘੰਟਿਆਂ ਦੇ ਅੰਦਰ ਆਹ ਕੇਸ ਆਪਣੀ ਸਮਝਦਾਰੀ ਦੇ ਨਾਲ ਸੋਲਵ ਕੀਤਾ। ਜਾਣਕਾਰੀ ਇਹ ਵੀ ਸਾਹਮਣੇ ਆਈ ਕਿ ਮ੍ਰਿਤਕ ਰਣਦੀਪ ਸਿੰਘ ਦੇ ਖਾਤੇ ਵਿੱਚ 5 ਲੱਖ ਰੁਪਏ ਸਨ। ਉਹ ਆਪਣੀ ਪਤਨੀ ਦੇ ਕੋਲ ਕੈਨੇਡਾ ਜਾਣਾ ਚਾਹੁੰਦਾ ਸੀ। ਇਸ ਦੌਰਾਨ ਮਾਂ ਇੰਨੀ ਸ਼ਾਤਰ ਸੀ ਕਿ ਉਸਨੇ ਆਪਣੇ ਮੁੰਡੇ ਨੂੰ ਆਪਣੀਆਂ ਗੱਲਾਂ ਵਿੱਚ ਲਾ ਕੇ 5 ਲੱਖ ਰੁਪਏ ਵੀ ਆਪਣੇ ਖਾਤੇ ਵਿੱਚ ਪਵਾ ਲਏ ਸਨ। ਇੰਨਾ ਹੀ ਨਹੀਂ, ਪੈਸੇ ਖਾਤੇ ਵਿੱਚ ਆਉਣ ਦੇ ਬਾਅਦ ਇਹ ਜਨਾਨੀ ਆਪਣੇ ਹੀ ਮੁੰਡੇ ਤੋਂ ਨਫ਼ਰਤ ਕਰਨ ਲੱਗੀ ਸੀ, ਕਿਉਂਕਿ ਉਹ ਪੁੱਤ ਦੀ ਮੌਜੂਦਗੀ ਵਿੱਚ ਆਪਣੇ ਪ੍ਰੇਮੀ ਨਾਲ ਮਿਲ ਨਹੀਂ ਪਾ ਰਹੀ ਸੀ। ਪੁਲਿਸ ਦੇ ਮੁਤਾਬਕ ਇਹ ਜਨਾਨੀ ਤੇ ਉਸਦੇ ਪ੍ਰੇਮੀ ਨੇ ਰਣਦੀਪ ਨੂੰ ਟਿਕਾਣੇ ਲਾਉਣ ਦਾ ਪਲਾਨ ਬਣਾਇਆ। ਮਾਰਨ ਦੇ ਬਾਅਦ ਉਸ ਨੂੰ ਗੱਡੀ ਵਿੱਚ ਪਾ ਕੇ ਡਰੇਨ ਵਿੱਚ ਸੁੱਟ ਆਏ। ਪੁਲਿਸ ਦੇ ਅੜਿੱਕੇ ਤਾਂ ਇਹ ਆ ਗਏ ਤੇ ਕਿਹਾ ਜਾਂਦਾ ਕਿ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਵੀ ਹੋਈ, ਹਾਲਾਂਕਿ ਮੈਂ ਸ਼ੋਰ ਨਹੀਂ। ਪਰ ਮਾਂ ਕੀ ਕਰ ਗਈ? ਹਵਸ ਫੇਰ ਜਿੱਤ ਗਈ, ਮਮਤਾ ਫੇਰ ਹਾਰ ਗਈ। ਆਪਣੇ ਹੱਥਾਂ ਨਾਲ ਤੋੜ-ਤੋੜ ਬੁਰਕੀਆਂ ਖਵਾਈਆਂ ਹੋਣੀਆਂ ਪੁੱਤ ਨੂੰ ਕਿਸੇ ਵਕਤ ਤੇ, ਪਰ ਬਿਸਤਰੇ ਦਾ ਐਡਾ ਲਾਲਚ ਕੀ ਹੋਇਆ ਜੋ ਪੁੱਤ ਨੂੰ ਹੀ ਖਾ ਗਿਆ। ਸ਼ਰਮਨਾਕ ਹੈ, ਬੇਹੱਦ ਸ਼ਰਮਨਾਕ ਹੈ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।